ਯੂਨੀਵਰਸਿਟੀ ਤੋਂ ਸਪੈਸ਼ਲ ਪਹੁੰਚੇ ਆ। ਜਿੰਨਾ ਹੋ ਸਕਦਾ ਹੈ, ਜਿੱਦਾਂ ਕਿਸਾਨੀ ਅੰਦੋਲਨ ਦੇ ਵਿੱਚ ਆਪਣੇ ਸੋਸ਼ਲ ਮੀਡੀਆ ਤੇ ਕੋਈ ਵੀ ਪੋਸਟ ਹੈ ਯੂਨੀਵਰਸਿਟੀ ਤੋਂ ਬਚਾਓ ਮੋਰਚਾ ਤੋਂ ਰਿਲੇਟਡ, ਉਹਨੂੰ ਸ਼ੇਅਰ ਕਰੋ, ਸਪੋਰਟ ਕਰੋ, ਆਪਣਾ ਦਸਵੰਧ ਉੱਥੇ ਲੰਗਰਾਂ 'ਚ ਭੇਜੋ। ਇੱਕ ਵਾਰੀ ਜ਼ੋਰਦਾਰ ਤਾੜੀ ਸਾਡੀ ਪੰਜਾਬ ਯੂਨੀਵਰਸਿਟੀ ਵਾਸਤੇ ਤੇ ਪੰਜਾਬੀ ਦੇ ਵਾਸਤੇ। ਉਹ ਚੱਲੇ ਯਾਰਾਂ ਦੇ ਮਹਿੰਦਰੇ ਤੇ ਡੈਕ ਨੀ, ਤੇ ਤੂੰ ਚੱਕ ਲਈ ਰਸੋਈ 'ਚ ਸਟੈਪ ਨੀ। ਉਹ ਚੱਲੇ ਯਾਰਾਂ ਦੇ ਮਹਿੰਦਰੇ ਤੇ ਡੈਕ ਨੀ, ਤੇ ਤੂੰ ਚੱਕ ਲਈ ਰਸੋਈ 'ਚ ਸਟੈਪ ਨੀ। ਉਹ ਚੀਕਾਂ ਮਾਰਦਾ ਹੋਊਗਾ ਤੇਰਾ ਰੱਬੀਆਂ, ਜੱਟ ਮਾਰ ਦੂੰ ਬਲੈਂਕ 'ਚ ਚੈੱਕ ਨੀ। ਜੇ ਤੂੰ ਰੱਖਿਆ ਏ ਮੁੱਖ ਦਾ ਠਬਾਣੇ ਬਾੜ, ਕਰੂ ਪੂਰੀਆਂ ਡਿਮਾਂਡਾਂ ਹੱਥ ਵਿੱਚ ਮੱਖੀਆਂ। ਤੇਰੇ ਪਿੰਡ ਦੇ ਕਿਰਤ ਪੈੜੀ ਜੱਟ ਦੀ, ਤੇਰੇ ਪਿੰਡ ਦੇ ਕਿਰਤ ਪੈੜੀ ਜੱਟ ਦੀ। ਬੋਲੀ ਸੋਹਣਿਆ ਵੇ, ਜੱਟੀ ਨੱਚਦੀ ਪਟੋਲਾ ਬਣ ਕੇ। ਬੋਲੀ ਸੋਹਣਿਆ ਵੇ, ਜੱਟੀ ਨੱਚਦੀ ਪਟੋਲਾ ਬਣ ਕੇ। ਮੇਰੇ ਪਹਿਲਾਂ ਪਾਉਂਦੀ ਤੇ ਬਾਹੀ ਰੰਗਲਾ ਚੂੜਾ ਛਣਕੇ। ਬੋਲੀ ਸੋਹਣਿਆ ਵੇ, ਜੱਟੀ ਨੱਚਦੀ ਪਟੋਲਾ ਬਣ ਕੇ। ਬੋਲੀ ਸੋਹਣਿਆ ਵੇ, ਜੱਟੀ ਨੱਚਦੀ ਪਟੋਲਾ ਬਣ ਕੇ।